ਜੀਰਕਪੁਰ ਵਿਖੇ ਚੋਰਾਂ ਦੇ ਹੌਸਲੇ ਕਿਸ ਤਰ੍ਹਾਂ ਬੁਲੰਦ ਹੋ ਚੁੱਕੇ ਹਨ, ਇਸ ਦਾ ਪਤਾ ਇਸ ਗੱਲ ਤੋਂ ਲੱਗਦਾ ਹੈ ਕਿ ਹੁਣ ਦੁਕਾਨਾਂ ਵਿੱਚ ਬੈਠੇ ਮਹਿਲਾਵਾਂ ਵੀ ਸੁਰੱਖਿਅਤ ਨਹੀਂ ਹਨ। ਪੀਰਮੁੱਛਲਾ ਦੀ ਚੁਨਾਰ ਹਾਈਟ ਵਿੱਚ ਇੱਕ ਮਹਿਲਾ ਡਾਕਟਰ ਸੈਣੀ ਕਲੀਨਿਕ ਦੇ ਨਾਮ ਤੇ ਦੁਕਾਨ ਕਰਦੀ ਹੈ, ਜਿਸ ਨੂੰ ਕਿ ਚੋਰ ਦੁਕਾਨ ਵਿੱਚ ਵੜ ਕੇ ਹੀ ਲੁੱਟ ਲੈ ਗਏ। ਮਰੀਜ਼ ਬਣ ਕੇ ਆਇਆ ਇੱਕ ਸਨੈਚਰ ਉਸ ਦੇ ਗਲੇ ਦੀ ਚੇਨ ਸਨੈਚ ਕਰਕੇ ਫਰਾਰ ਹੋ ਗਿਆ।
क्या इंसिडेंस हुआ आपके साथ?
ਮੈਂ ਕਿ ਕੱਲ੍ਹ ਮੈਂ 5 ਵਜੇ ਇੱਥੇ ਬੈਠੀ ਸੀ ਦੁਕਾਨ 'ਤੇ, ਇੱਕ ਬੰਦਾ ਦਵਾਈ ਲੈਣ ਆਇਆ ਤੇ ਉਹਨੇ ਦਵਾਈ ਵਾਸਤੇ ਮੈਨੂੰ ਕਿਹਾ ਵੀ ਦਵਾਈ ਲੈਣੀ ਹੈ ਪੇਟ ਤੇ। ਮੈਂ ਉਹਨੂੰ ਦਵਾਈ ਦਿੱਤੀ। ਦਵਾਈ ਦਿੱਤੀ ਤੇ ਮੈਂ ਉਹਨੂੰ ਪੁੱਛਣ ਲੱਗਿਆ, ਕਹਿੰਦਾ ਪੈਸੇ ਕਿੰਨੇ ਹੋਏ? ਮੈਂ ਉਹਨੂੰ ਕਿਹਾ 90 ਰੁਪਏ। ਉਹਨੇ 100 ਦਾ ਨੋਟ ਮੈਨੂੰ ਦਿੱਤਾ ਕੱਢ ਕੇ ਤੇ ਮੈਂ 100 ਰੁਪਏ ਖੜੀ ਸੀ ਇੱਥੇ, ਇੱਧਰ ਮੈਂ ਘੁੰਮੀ ਦੂਜੇ ਪਾਸੇ ਨੂੰ ਪੈਸੇ ਦੇਣ ਵਾਸਤੇ, ਉਹਨੂੰ 10 ਰੁਪਏ ਗੱਲੇ 'ਚ ਪੈਸੇ ਰੱਖਣਾ ਤਾਂ ਉਹਨੇ ਪਿੱਛੇ ਦੀ ਮੇਰੇ ਮਾਰਿਆ ਗਰਦਨ 'ਤੇ, ਮਾਰ ਕੇ ਤੇ ਪਿੱਛੋਂ ਦੀ ਚੈਨੀ ਕੱਢ ਕੇ ਲੈ ਗਏ।
ਕਿੰਨੇ ਤੋਲੇ ਕੀ ਚੇਨ ਹੈ?
2 ਤੋਲੇ ਦੀ ਚੈਨੀ ਹੈ, ਮਤਲਬ ਕਿ ਦੋ ਤੋਂ ਥੋੜ੍ਹੀ ਬਹੁਤ ਥੱਲੇ ਹੈ ਜਾਂ ਉੱਪਰ ਹੈ।
ਸ਼ਿਕਾਇਤ
ਬਾਕੀ ਪਹਿਲਾਂ ਦੀ ਮਤਲਬ ਕਿ ਬਣੀ
ਕਿੰਨੇ ਵਜੇ?
ਕਿੰਨੇ ਲੋਕ ਸੀਗੇ ਜੀ?
ਹੈਂ।
ਕਿੰਨੇ ਬੰਦੇ ਸੀਗੇ?
ਦੋ ਬੰਦੇ, ਮੈਂ ਕਿ ਅੰਦਰ ਤਾਂ ਇੱਕ ਹੀ ਆਇਆ ਹੈ, ਇੱਕ ਬਾਹਰ ਖੜ੍ਹਾ ਸੀਗਾ ਬਾਈਕ 'ਤੇ। ਇੰਨਾ ਮੈਂ ਨਿਕਲੀ ਬਾਹਰ ਤਾਂ ਇੰਨਾ ਦੌੜ ਕੇ ਮੈਂ ਰੌਲਾ ਪਾਇਆ ਬਾਹਰ ਜਾ ਕੇ, ਇੰਨਾ ਉਹ ਨਿਕਲ ਗਏ।
ਮੋਟਰਸਾਈਕਲ ਕਿਹੜਾ ਸੀਗਾ ਜੀ?
ਸਪਲੈਂਡਰ ਸੀਗਾ। ਪਿੱਛੇ ਮੈਂ PB 65 number ਦਾ ਮੈਂ ਦੇਖਿਆ ਲਿਖਿਆ ਉਹਦੇ, ਪਰ ਉਹ ਨਹੀਂ ਪੜ੍ਹ ਹੋਇਆ, ਬਾਕੀ ਉਹ ਅੱਗੇ ਨੰਬਰ ਮੇਰੇ ਤੋਂ ਪੜ੍ਹ ਨਹੀਂ ਹੋਇਆ।
ਕਿੰਨੇ ਕਿੰਨੇ ਵਜੇ ਦਾ ਇੰਸੀਡੈਂਟ ਹੈ ਜੀ?
ਇਹ 5 ਵਜੇ ਤੋਂ, ਮਤਲਬ ਕਿ 5 ਤੋਂ 5 ਮਿੰਟ ਤੱਕ ਦਾ ਹੈ।
ਕੋਈ ਇਹਦੀ CCTV footage ਜਾਂ ਕੁਛ ਤੁਹਾਨੂੰ ਲੱਭਿਆ ਜੀ?
ਤੇ ਪਹਿਲੇ ਵੀ ਤੁਸੀਂ ਕੋਈ ਦਵਾਈ ਦਵੂਈ ਲੈਣ ਆਏ ਕੋਈ ਬੰਦਾ ਅੰਦਰ?
ਇੱਦਾਂ ਪਹਿਲੇ ਨਹੀਂ ਆਏ ਮੇਰੇ ਕੋਲ ਕੋਈ ਵੀ।
ਅੱਛਾ।
ਪੁਲਿਸ ਸ਼ਿਕਾਇਤ ਕਰਤੀ ਆਪਾਂ?
ਹਾਂਜੀ, ਪੁਲਿਸ ਮਤਲਬ ਕਿ ਪੁਲਿਸ ਵਾਲੇ ਆਏ ਵੀ ਸੀ ਕੱਲ੍ਹ, ਉਹਨਾਂ ਨੇ ਸਾਹਮਣੇ ਦੇਖਿਆ ਨਾ, ਚਨਾਰ ਹੋਮ ਤੋਂ ਕੱਢ ਕੇ ਦੇਖਿਆ, ਉਹ ਵੀ ਕਹਿੰਦੇ ਇਹਦੇ 'ਚ ਕਲੀਅਰ ਨਹੀਂ ਆਉਂਦਾ ਹੈ। ਇੱਧਰ ਮੋਤੀਆ ਹਾਈਟਸ ਗਏ ਆ, ਉੱਥੇ ਲਾਈਟ ਨਹੀਂ ਹੈ ਸੀ। ਫਿਰ ਮੈਂ ਉਹਨਾਂ ਦਾ ਨੰਬਰ ਵੀ ਲਿਆ, ਉਹਨਾਂ ਨੂੰ ਦੁਬਾਰਾ ਨੰਬਰ ਕੀਤਾ, ਫੋਨ ਕੀਤਾ ਉਹਨਾਂ ਨੂੰ। ਉਹ ਕਹਿੰਦੇ ਅਸੀਂ ਦੇਖਦੇ ਹਾਂ ਜੀ, ਵੀ ਤੁਸੀਂ ਵੀ ਧਿਆਨ ਰੱਖੋ, ਅਸੀਂ ਦੇਖਦੇ ਹਾਂ। ਅਤੇ ਸਵੇਰੇ ਅਸੀਂ ਗਏ ਹਾਂ ਰਿਪੋਰਟ ਦਾ ਉਹ ਲੈਣ, ਕਾਪੀ ਲੈਣੇ ਵਾਸਤੇ, ਤਾਂ ਉਹਨਾਂ ਨੇ ਨੰਬਰ ਦਿੱਤਾ ਸਾਨੂੰ, ਕਹਿੰਦੇ ਅਸੀਂ ਧਿਆਨ ਰੱਖੂਗੇ, ਤੁਸੀਂ ਵੀ ਦੇਖੋ ਇਹ।
ਪਹਿਲਾਂ ਵੀ ਕਦੀ ਇਹੋ ਜਿਹਾ ਇੰਸੀਡੈਂਟ ਇੱਥੇ ਹੋਇਆ ਜੀ ਤੁਹਾਡੇ?
ਨਹੀਂ ਜੀ, ਇੱਧਰ ਨੇੜੇ ਤੇੜੇ ਤਾਂ ਹੋਇਆ ਨਹੀਂ ਹੈਗਾ ਕੋਈ।
ਕਿ ਕੱਲ੍ਹ ਜੋ ਇੰਸੀਡੈਂਸ ਹੋਇਆ, ਤੁਸੀਂ ਸ਼ੋਪ 'ਤੇ ਇਕੱਲੇ ਸੀਗੇ ਉਰੇ?
ਹਾਂਜੀ।
ਇਕੱਲੇ ਸੀ?
ਹਾਂਜੀ।
ਕੋਈ ਪੇਸ਼ੈਂਟ ਦੂਜਾ ਕੋਈ ਨਹੀਂ ਸੀਗਾ ਉੱਪਰ?
ਹੋਰ ਕੋਈ ਨਹੀਂ ਸੀਗਾ, ਬਸ ਇਹ ਨਾਲ ਵਾਲੇ ਪੜੋਸੀ ਬਾਹਰ ਬੈਠੇ ਸੀਗੇ।
ਅੱਛਾ, ਤੇ ਉਹ ਅੰਦਰ ਆ ਕੇ ਉਹਨਾਂ ਨੇ ਇੰਸੀਡੈਂਟ।
ਹਾਂਜੀ, ਇੱਥੇ ਬੈਠੇ ਆ ਸਾਹਮਣੇ, ਮੈਂ ਕਿ ਟੇਬਲ 'ਤੇ ਬੈਠੇ ਬੈਂਚ 'ਤੇ, ਮੈਂ ਦਵਾਈ ਮੰਗੀ ਉਹਨੇ।